ਹਾਂਜੀ ਵੀਰ ਜੀ ਵੈਲਕਮ ਐ ਜੀ ਮੋਗਾ ਪੀਨ ਦੇ ਵਿੱਚ ਸੋ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ ਉਮੀਦ ਕਰਦੇ ਬਈ ਸਾਰੇ ਵੀਰ ਭਰਾਵਾਂ ਦੇ ਕਬੂਤਰ ਠੀਕ ਹੋਣਗੇ ਤੇ ਅੱਜ ਵੀਰੇ ਅੱਜ ਆਪਾਂ ਕਬੂਤਰ ਬਾਹਰ ਖੁੱਲੇ ਛੱਡਣ ਲੱਗੇ ਸੀ ਤੇ ਮੈਂ ਸੋਚਿਆ ਚਲੋ ਸਾਰੇ ਭਰਾਵਾਂ ਨਾਲ ਵੀਡੀਓ ਸ਼ੇਅਰ ਕਰ ਲਈਏ 2-3 ਦਿਨ ਹੋ ਗਏ ਬਈ ਮੀਂਹ ਬਹੁਤ ਆ ਰਿਹਾ ਸੀ ਤੇ ਕਬੂਤਰਾਂ ਦਾ ਵੀ ਵਿਚਾਰਾਂ ਦਾ ਬੁਰਾ ਹਾਲੀ ਹੋ ਜਾਂਦਾ ਅੰਦਰਾਂ ਜੇ ਅਸਲਾ ਆਵ ਚੜ ਗਈ ਖੁੱਡੇ ਨੂੰ ਕਿਉਂਕਿ ਇਹਦੇ ਪਰਨਾਲਾ ਵਾ ਨੇੜੇ ਪਖੂਆਂ ਦਾ ਤੇ ਕੋਲੀ ਆਪਾਂ ਖੁੱਡਾ ਬਣਾਇਆ ਤੇ ਉਹਦੇ ਕਰਕੇ ਸਲਾਬ ਪੈ ਗਈ ਕੂਤਰਾਂ ਨੂੰ ਤੇ ਅੱਜ ਆਪਾਂ ਇਹਨਾਂ ਨੂੰ ਖੁੱਲੇ ਛੱਡਦੇ ਆਂ ਬਸ ਤੇ ਆ ਇੱਕ ਕਬੂਤਰਾਂ ਦੇ ਆਪਾਂ ਆਂਡੇ ਰੱਖੇ ਬਾਕੀ ਸਾਰਿਆਂ ਦੇ ਆਪਾਂ ਛੱਡਦੇ ਬਈ ਕਿਉਂਕਿ ਮਾਮੇ ਨੇ ਪੁੱਛਿਆ ਵੀ ਉਹ ਜੋੜੇ ਆਪਾਂ ਪਾੜ ਕੇ ਲਾਉਣੇ ਆ ਕਈ ਕੂਤਰਾਂ ਦੇ ਬੱਚੇ ਖੜੇ ਨਹੀਂ ਬਾਜੀਆਂ 'ਚ ਤੇ ਹੁਣ ਆਪਾਂ ਜੋੜੇ ਪਾੜ ਕੇ ਲਾਵਾਂਗੇ ਕੂਤਰਾਂ ਦੇ ਸਾਰਿਆਂ ਦੇ ਤੇ ਬਾਕੀ ਆਪਣੀ ਵੀਡੀਓ ਕਿਦਾਂ ਲੱਦੀ ਹੈਂ ਦੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਚੈਨਲ ਆਪਣਾ ਕਰ ਲਿਆ ਕਰੋ ਸਬਸਕ੍ਰਾਈਬ ਬਈ ਤੇ ਆ ਪੰਛੀ ਆਪਣੇ ਜਿਹਾ ਜਿਹੜੇ ਸਸਤੇ ਵੇਚੇ ਦੋ ਤਿੰਨ ਦਿਨ ਖੋਲੇ ਨਹੀਂ ਅੰਦਰ ਹੀ ਦਾਣਾ ਪਾ ਦਿੰਦੇ ਰਹੇ ਆ ਇਹ ਚੈਨਲ ਨੂੰ ਕਰ ਲਿਓ ਮੇਰਾ ਵੀਰ ਸਬਸਕ੍ਰਾਈਬ ਸਾਰੇ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਭਾਈ